ਖਨੌਰੀ ਮੋਰਚੇ ਤੇ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਜਗਜੀਤ ਸਿੰਘ ਡੱਲੇਵਾਲ ਨੂੰ ਇਲਾਜ ਲਈ ਪੁਲਿਸ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਚੁੱਕਣ ਦੀ ਪੂਰੀ ਤਿਆਰੀ ਕਰ ਲਈ ਲੱਗਦੀ ਹੈ, ਕਿਉਂਕਿ ਵੀਹ ਦਸੰਬਰ ਨੂੰ ਸੁਪਰੀਮ ਕੋਰਟ ਵਿੱਚ ਹੋਈ ਸੁਣਵਾਈ ਤੋਂ ਬਾਅਦ ਪੰਜਾਬ ਸਰਕਾਰ, ਡੀਜੀਪੀ ਪੰਜਾਬ ਨੂੰ ਆਦੇਸ਼ ਜਾਰੀ ਕੀਤੇ ਗਏ ਸੀ ਕਿ ਉਹਨਾਂ ਨੂੰ ਇਲਾਜ ਲਈ ਫੌਰੀ ਹਸਪਤਾਲ ਦਾਖਲ ਕਰਵਾਇਆ ਜਾਵੇ।
ਹਾਂ ਕੁਲਵਿੰਦਰ, ਹਾਂ ਪਾਤੜਿਆਂ ਮੈਂ। ਹਾਂ, ਆਪਣੇ ਮੋਰਚੇ ਦੇ ਪਿਛਲੇ ਪਾਸੇ ਜਿੱਥੇ ਅੰਮ੍ਰਿਤਸਰ ਵਾਲਿਆਂ ਦਾ ਉਹ ਹੈ, ਉਹਨੂੰ ਵਿਚਾਵਾ ਕਢਾ ਕੇ ਉਹਨੂੰ ਕਹਿ ਕੇ ਮੜਾ, ਮੈਂ ਵੈਸੇ ਤਾਂ ਕਹਿ ਕੇ ਅਸੀਂ ਲਾ ਕੇ ਆਏ ਸੀ ਮੁੰਡਿਆਂ ਨੂੰ। ਤੇ ਤਿੰਨ ਐਂਬੂਲੈਂਸਾਂ ਖੜੀਆਂ ਨੇ ਪਾਤੜਾਂ ਬੱਸ ਅੱਡੇ ਦੇ ਵਿੱਚ,
ਦੋ ਦਿਨ ਪਹਿਲਾਂ ਫਿਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਤਾਂ ਫਿਰ ਇਹੀ ਆਦੇਸ਼ ਜਾਰੀ ਕੀਤੇ ਗਏ ਕਿ ਕੋਰਟ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਕਿਉਂ ਨਾ ਕੋਰਟ ਦੀ ਮਾਨਹਾਨੀ ਦੇ ਤਹਿਤ ਦੋਸ਼ ਆਇਦ ਕੀਤੇ ਜਾਣ ਚੀਫ ਸੈਕਟਰੀ ਤੇ ਡੀਜੀਪੀ ਦੇ ਖਿਲਾਫ।
ਤੇ ਤਿੰਨ ਖੜੀਆਂ ਨੇ ਗੁਰਦੁਆਰਾ ਸਾਹਿਬ ਲਵੇ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਗੱਡੀਆਂ ਖੜੀਆਂ ਨੇ ਆਪਣੇ ਮੰਡੀ ਦੇ ਵਿੱਚ, ਉਹਦੀਆਂ ਪਾਣੀ ਵਾਲੀਆਂ, ਤੇ ਤਿੰਨ ਬਖਤਰਬੰਦ ਨੇ ਪੁਲਿਸ ਵਾਲੀਆਂ, ਪੰਜਾਬ ਪੁਲਿਸ।
ਸੋ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਪੁਲਿਸ ਅਧਿਕਾਰੀ ਹੈ, ਪ੍ਰਸ਼ਾਸਨ ਹੈ, ਮੀਟਿੰਗਾਂ ਕਰ ਰਿਹਾ ਕਿਸਾਨ ਆਗੂਆਂ ਨਾਲ। ਖਨੌਰੀ ਮੋਰਚੇ ਤੇ ਡੱਲੇਵਾਲ ਨਾਲ ਵੀ ਕੱਲ ਮੀਟਿੰਗ ਹੋਈ ਏਡੀਜੀਪੀ ਜਸਕਰਨ ਸਿੰਘ ਦੀ, ਉਹਨਾਂ ਨੂੰ ਇਲਾਜ ਕਰਵਾਉਣ ਲਈ ਜਿਹੜਾ ਸਹਿਮਤ ਕਰਨ ਵਾਸਤੇ ਚਾਰਾਜੋਈ ਕੀਤੀ ਜਾ ਰਹੀ ਹੈ, ਪਰ ਡੱਲੇਵਾਲ ਬਜਿੱਦ ਹੈ।
ਖਨੌਰੀ ਕਿੱਥੇ ਜੇ ਖੜੀ ਉਹਦੇ ਦੇਖਾਂਗੇ ਉਹਨੇ ਕਿਹੜੇ ਬੱਬੇ ਦੀ ਉੱਧਰ ਚ ਕਾਲੀ ਕਾਲੀ ਮਾਈ ਮੰਦਿਰ ਚ। ਹਾਂ, ਚੱਲ ਦੇਖ ਕੇ ਆਉਂਦੇ ਅਸੀਂ ਲਵਾਉਂਦੇ ਹਾਂ ਇਲਾਜ, ਲਵਾਂਗੇ ਕਰਾਂਗੇ।
ਉਹਨਾਂ ਦਾ ਕਹਿਣਾ ਕਿ ਜਾਂ ਮੰਗਾਂ ਮੰਨੀਆਂ ਜਾਣ ਜਾਂ ਫਿਰ ਮੇਰੀ ਸ਼ਹਾਦਤ ਹੋਵੇਗੀ।
ਇਹਨੂੰ ਐਕਟਿਵ ਕਰਦੇ ਸਾਰਿਆਂ ਨੂੰ ਯਾਰ, ਸੁਨੇਹਾ ਲਾਓ ਜਿਹੜੇ ਸੁੱਤੇ ਪਏ, ਘਣੀਆਂ ਸੁੱਤਾ ਪਿਆ ਉਹਨੂੰ ਉਠਾ ਲਓ, ਲਵਜੀਤ ਸੁੱਤਾ ਪਿਆ ਉਹਨੂੰ ਉਠਾ ਲਓ।
ਪਰ ਜੋ ਅੱਜ ਤਸਵੀਰਾਂ ਦੇਖ ਰਹੇ ਹਾਂ ਕਿ ਖਨੌਰੀ ਮੋਰਚੇ ਤੋਂ ਅਠਾਰਾਂ ਕਿਲੋਮੀਟਰ ਦੂਰ ਪਾਤੜਾਂ ਦੇ ਥਾਣੇ ਦੇ ਨਜ਼ਦੀਕ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਹੀਏ ਬਖਤਰਬੰਦ ਗੱਡੀਆਂ, ਵਾਟਰ ਕੈਨਨ ਗੱਡੀਆਂ ਤੇ ਅੱਥਰੂ ਗੈਸ ਦੇ ਗੋਲੇ ਸਿੱਟਣ ਲਈ ਜਿਹੜੀ ਇੱਕ ਗੱਡੀ ਉਹ ਵੀ ਪਹੁੰਚੀ ਹੋਈ ਹੈ, ਜਿਸ ਦੀ ਤਿਆਰੀ ਕੀਤੀ ਜਾ ਰਹੀ ਹੈ।
ਜਿਹੜਾ ਆਪਣਾ ਮੋਰਚਾ ਸਿਖਰਾਂ ਤੇ ਹੈ, ਪ੍ਰਧਾਨ ਜੀ ਨੂੰ ਪੈਂਤੀ ਦਿਨ ਹੋ ਚੁੱਕੇ ਅੱਜ ਮਰਨ ਵਰਤ ਤੇ ਬੈਠਿਆਂ ਨੂੰ, ਪਰ ਸਰਕਾਰ ਨਹੀਂ ਚਾਹੁੰਦੀ ਹੈਗੀ ਇਹ ਵੀ ਜਿਹੜੀਆਂ ਮੰਗਾਂ ਲਾਗੂ ਹੋ ਸਕਣ। ਇਸ ਕਰਕੇ ਬੇਨਤੀ ਸਾਰੇ ਵੀਰਾਂ ਨੂੰ ਕਿ ਆਓ ਇਸ ਮੰਗਾਂ ਵਿੱਚ ਆਪਾਂ ਅੱਜ, ਕਿਉਂਕਿ ਜੋ ਸੁਪਰੀਮ ਕੋਰਟ ਦਾ ਆਰਡਰ ਆਇਆ ਸੀ ਉਹ ਤੋਂ ਬੇਨਤੀ ਸਾਰੇ ਵੀਰਾਂ ਨੂੰ ਕਿ
ਤੁਸੀਂ ਦੇਖੋਗੇ ਕਿ ਉਸ ਗੱਡੀ ਦੇ ਉੱਪਰ ਲਗਾਤਾਰ ਜਿਹੜੇ ਮੁਲਾਜ਼ਮ ਹੈ ਜਿਹੜੇ ਉਹ ਕੰਮ ਕਰ ਰਹੇ ਹੈਗੇ। ਸੋ ਇੱਕ ਪਾਸੇ ਅੱਜ ਵੀ ਮੀਟਿੰਗਾਂ ਚੱਲ ਰਹੀਆਂ ਨੇ ਖਨੌਰੀ ਮੋਰਚੇ ਤੇ, ਦੂਸਰੇ ਪਾਸੇ ਤਸਵੀਰਾਂ ਐਂਬੂਲੈਂਸ ਗੱਡੀਆਂ ਨੇ ਜਿਹੜੀਆਂ ਦੁਤਾਲ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਵੀ ਤਿੰਨ ਗੱਡੀਆਂ ਖੜੀਆਂ ਹੋਈਆਂ ਨੇ, ਉੱਥੇ ਹੀ ਪਾਤੜਾਂ ਦੇ ਬੱਸ ਸਟੈਂਡ ਦੇ ਵਿੱਚ ਵੀ ਤਿੰਨ ਐਂਬੂਲੈਂਸ ਗੱਡੀਆਂ ਖੜੀਆਂ ਨੇਗੀਆਂ।
ਜੋ ਪੰਜਾਬ ਸਰਕਾਰ ਦੀ ਸਟੈਂਡ ਦੇ ਉੱਤੇ ਆਪਣੇ ਨੂੰ ਚੱਕਣ ਦੇ ਲਈ ਕਿ ਦੇਖੋ ਗੱਡੀਆਂ ਖੜੀਆਂ ਨੇ ਤੇ ਪਾਤੜਾਂ ਖੜੀਆਂ ਨੇ ਫਾਇਰ ਬ੍ਰਿਗੇਡ ਦੀਆਂ, ਤੇ ਬਖਤਰਬੰਦ ਲੱਗੇ ਹੋਏ ਨੇ।
ਸੋ ਇਹ ਸਭ ਕੁਝ ਤਸਵੀਰਾਂ ਨੇ ਜਿਹੜਾ ਬਿਆਨ ਕਰਦੀਆਂ ਨੇ ਕਿ ਅੱਜ ਪੱਕੇ ਤੌਰ ਤੇ ਖਨੌਰੀ ਮੋਰਚੇ ਦੇ ਉੱਪਰ ਕਾਰਵਾਈ ਹੋਵੇਗੀ। ਕਿਸੇ ਵੀ ਤਰ੍ਹਾਂ ਦੀ ਘਟਨਾ ਨਾਲ ਜਾਂ ਹਿੰਸਾ ਜੋ ਕਿਤੇ ਹੁੰਦੀ ਆ, ਉੱਥੇ ਆਪਸੀ ਟਕਰਾਅ ਹੁੰਦਾ, ਉਹਦੇ ਲਈ ਨਾਲ ਨਜਿੱਠਣ ਵਾਸਤੇ ਜਿਹੜਾ ਪ੍ਰਸ਼ਾਸਨ ਤਿਆਰੀ ਕਰ ਰਿਹਾ ਹੈ।
ਹਾਂ ਕੁਲਵਿੰਦਰ, ਹਾਂ ਪਾਤੜਿਆਂ ਮੈਂ। ਹਾਂ, ਆਪਣੇ ਮੋਰਚੇ ਦੇ ਪਿਛਲੇ ਪਾਸੇ ਜਿੱਥੇ ਅੰਮ੍ਰਿਤਸਰ ਵਾਲਿਆਂ ਦਾ ਉਹ ਹੈ, ਉਹਨੂੰ ਵਿਚਾਵਾ ਕਢਾ ਕੇ ਉਹਨੂੰ ਕਹਿ ਕੇ ਮੜਾ, ਮੈਂ ਵੈਸੇ ਤਾਂ ਕਹਿ ਕੇ ਅਸੀਂ ਲਾ ਕੇ ਆਏ ਮੁੰਡਿਆਂ ਨੂੰ।
ਵਾਟਰ ਕੈਨਨ ਵਾਲੀਆਂ ਗੱਡੀਆਂ ਦਾ ਆਉਣਾ, ਬਖਤਰਬੰਦ ਗੱਡੀਆਂ ਪੁਲਿਸ ਦੀਆਂ ਤੇ ਜਿਹੜਾ ਅੱਥਰੂ ਗੈਸ ਸਿੱਟਣ ਲਈ ਗੱਡੀ ਦਾ ਤਿਆਰ ਬਰ ਤਿਆਰ ਹੋਣਾ, ਐਂਬੂਲੈਂਸਾਂ ਦਾ ਤਿਆਰ ਬਰ ਤਿਆਰ ਹੋਣਾ ਤੇ ਖਨੌਰੀ ਮੋਰਚੇ ਤੇ ਪੀਆਰਟੀਸੀ ਦੀ ਜਿਹੜੀ ਰਿਕਵਰੀ ਵੈਨ ਹੈ, ਜਿਹੜੀ ਬੱਸਾਂ ਨੂੰ ਚੁੱਕ ਕੇ ਜਾਂ ਆਪਾਂ ਕਹੀਏ ਟਰਾਲੀਆਂ ਨੂੰ ਚੁੱਕ ਸਕਦੀ ਹੈ, ਉਹ ਗੱਡੀ ਵੀ ਉੱਥੇ ਪਹੁੰਚੀ ਹੋਈ ਹੈ।
ਤੇ ਤਿੰਨ ਐਂਬੂਲੈਂਸਾਂ ਖੜੀਆਂ ਨੇ ਪਾਤੜਾਂ ਬੱਸ ਅੱਡੇ ਦੇ ਵਿੱਚ, ਤੇ ਤਿੰਨ ਖੜੀਆਂ ਨੇ ਗੁਰਦੁਆਰਾ ਸਾਹਿਬ ਲਵੇ।
ਤੇ ਦੂਸਰੇ ਪਾਸੇ ਜਿਹੜੀ ਕਿਸਾਨਾਂ ਦੀ ਵੀ ਪੂਰੀ ਤਿਆਰੀ ਕੀਤੀ ਹੋਈ ਹੈ।
ਤਿੰਨ, ਚਾਰ, ਪੰਜ, ਛੇ, ਨੌ, ਨੌ ਗੱਡੀਆਂ ਖੜੀਆਂ ਨੇ ਆਪਣੇ ਮੰਡੀ ਦੇ ਵਿੱਚ, ਉਹਦੀਆਂ ਪਾਣੀ ਵਾਲੀਆਂ, ਤੇ ਤਿੰਨ ਬਖਤਰਬੰਦ ਨੇ ਪੁਲਿਸ ਵਾਲੀਆਂ, ਪੰਜਾਬ ਪੁਲਿਸ।
ਕਿਸਾਨਾਂ ਦਾ ਕਹਿਣਾ ਕਿ ਅਸੀਂ ਕੋਈ ਟਕਰਾਅ ਨਹੀਂ ਕਰਨਾ ਚਾਹੁੰਦੇ, ਪਰ ਜੇਕਰ ਪੁਲਿਸ ਸਾਡੇ ਨਾਲ ਧੱਕਾ ਕਰੇਗੀ ਤਾਂ ਅਸੀਂ ਆਪਣੇ ਬਚਾਅ ਲਈ ਅੱਗੇ ਜ਼ਰੂਰ ਵਧਾਂਗੇ, ਉਹਦੇ ਲਈ ਭਾਵੇਂ ਸਾਨੂੰ ਕੋਈ ਕੁਰਬਾਨੀ ਕਿਉਂ ਨਾ ਕਰਨੀ ਪਵੇ।
ਖਨੌਰੀ ਕਿੱਥੇ ਜੇ ਖੜੀ ਉਹਦੇ ਦੇਖਾਂਗੇ ਉਹਨੇ ਕਿਹੜੇ ਬੱਬੇ ਦੀ ਉੱਧਰ ਚ ਕਾਲੀ ਕਾਲੀ ਮਾਈ ਮੰਦਿਰ ਚ।
ਅੱਜ ਪੂਰਾ ਪੰਜਾਬ ਬੰਦ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਗੂ ਵਰਕਰ ਜਿਹੜਾ ਉਸ ਬੰਦ ਨੂੰ ਸਫਲ ਬਣਾਉਣ ਲਈ ਡਟੇ ਹੋਏ ਹੈਗੇ।
ਚੱਲ ਦੇਖ ਕੇ ਆਉਂਦੇ ਅਸੀਂ ਲਵਾਉਂਦੇ ਹਾਂ ਇਲਾਜ, ਮੈਂ ਸਰਕਾਰ ਕਰਾਂਗੇ।
ਤੇ ਇੱਕ ਮੈਸੇਜ ਛੱਡ ਕੇ ਜਿਹੜਾ ਕਿਸਾਨ ਆਗੂਆਂ ਵੱਲੋਂ ਉਹਨਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਆਪੋ ਆਪਣੇ ਇਲਾਕਿਆਂ ਦੇ ਵਿੱਚ ਗਏ ਆਗੂਆਂ ਤੇ ਵਰਕਰਾਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਆ ਕਿ ਸ਼ਾਮ ਤੋਂ ਪਹਿਲਾਂ ਪਹਿਲਾਂ ਉਹ ਖਨੌਰੀ ਮੋਰਚੇ ਤੇ ਪਹੁੰਚ ਜਾਣ ਪੂਰੀ ਤਿਆਰੀ ਦੇ ਨਾਲ, ਕਿ ਜੇਕਰ ਡੱਲੇਵਾਲ ਨੂੰ ਮੋਰਚੇ ਦੇ ਵਿੱਚੋਂ ਚੱਕਿਆ ਜਾਂਦਾ ਤਾਂ ਉਹਨਾਂ ਦੀ ਸਿਆਸੀ ਮੌਤ ਹੋਵੇਗੀ।
ਹਾਂ, ਇਹਨੂੰ ਐਕਟਿਵ ਕਰਦੇ ਸਾਰਿਆਂ ਨੂੰ ਯਾਰ, ਸੁਨੇਹਾ ਲਾਓ ਜਿਹੜੇ ਸੁੱਤੇ ਪਏ, ਘਣੀਆਂ ਸੁੱਤਾ ਪਿਆ ਉਹਨੂੰ ਉਠਾ ਲਓ, ਲਵਜੀਤ ਸੁੱਤਾ ਪਿਆ ਉਹਨੂੰ ਉਠਾ ਲਓ। ਜਿਹੜਾ ਆਪਣਾ ਮੋਰਚਾ ਸਿਖਰਾਂ ਤੇ ਹੈ, ਕਿਉਂਕਿ ਪ੍ਰਧਾਨ ਜੀ ਨੂੰ ਪੈਂਤੀ ਦਿਨ ਹੋ ਚੁੱਕੇ ਅੱਜ ਮਰਨ ਵਰਤ ਤੇ ਬੈਠਿਆਂ ਨੂੰ, ਸਰਕਾਰ ਨਹੀਂ ਚਾਹੁੰਦੀ ਹੈਗੀ ਇਹ
ਮੰਗਾਂ ਨੂੰ ਮਨਾਉਣ ਲਈ ਅੱਜ ਸਾਨੂੰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ ਜ਼ਰੂਰਤ ਹੈ।
ਵੀ ਜਿਹੜੀਆਂ ਮੰਗਾਂ ਲਾਗੂ ਹੋ ਸਕਣ। ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਆਓ ਇਸ ਮੰਗਾਂ ਵਿੱਚ ਆਪਾਂ
ਉਹਨਾਂ ਨੂੰ ਉਹਨਾਂ ਦੀ ਮੰਗ ਵੀ ਹੈ ਡੱਲੇਵਾਲ ਦੀ, ਉਹ ਮੰਗ ਹੈ ਕਿਸਾਨ ਆਗੂਆਂ ਤੋਂ ਕਿ ਮੈਨੂੰ ਇੱਥੋਂ ਚੁੱਕਣ ਨਾ ਦਿੱਤਾ ਜਾਵੇ, ਭਾਵੇਂ ਕੁਝ ਵੀ ਕਰੋ। ਜੇਕਰ ਮੇਰੀ ਪੁਲਿਸ ਦੀ ਕਸਟਡੀ ਦੇ ਵਿੱਚ ਜਾਣਾ ਤਾਂ ਮੇਰੀ ਸਿਆਸੀ ਮੌਤ ਹੋਵੇਗੀ। ਮੈਂ ਸਿਆਸੀ ਮੌਤ ਨਹੀਂ ਮਰਨਾ ਚਾਹੁੰਦਾ। ਮੈਂ ਆਪਣੇ ਦੇਸ਼ ਦੇ ਕਿਸਾਨਾਂ ਲਈ, ਜਿਹੜੇ ਹੁਣ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਖੁਦਕੁਸ਼ੀਆਂ ਕਰ ਚੁੱਕੇ ਨੇ, ਉਹਨਾਂ ਲਈ ਸ਼ਹਾਦਤ ਦੇਣਾ ਚਾਹੁੰਦਾ ਕਿਸਾਨਾਂ ਦੀਆਂ ਮੰਗਾਂ ਲਈ। ਸੋ ਆਉਣ ਵਾਲੀ ਤਸਵੀਰ ਕਿੱਦਾਂ ਦੀ ਹੋਵੇਗੀ, ਉਹ ਵੀ ਤੁਹਾਨੂੰ ਦਿਖਾਉ।